ਬਠਿੰਡਾ ਦੇ ਮੌੜ ਮੰਡੀ ਤੋਂ ਇੱਕ ਖਬਰ ਸਾਹਮਣੇ ਆ ਰਹੀ। ਮਿਲੀ ਜਾਣਕਾਰੀ ਅਨੁਸਾਰ ਇੱਕ ਡਾਕਟਰ ਨੂੰ ਵਿਦੇਸ਼ ਫੋਨ ਤੋਂ ਨੰਬਰ ਤੋਂ ਦੋ ਕਾਲਾਂ ਆ ਰਹੀਆਂ ਸਨ, ਜਿਸ ਦੇ ਉੱਪਰ ਵੀ ਦੋ ਕਰੋੜ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਸੀ, ਜਿਸ 'ਤੇ ਮੌੜ ਮੰਡੀ ਅਤੇ ਬਠਿੰਡਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਸੰਬੰਧੀ ਐਸਐਸਪੀ ਬਠਿੰਡਾ ਦੀਪਕ ਪਾਰਕ ਨੇ ਦੱਸਿਆ ਕਿ ਮੌੜ ਮੰਡੀ ਦੇ ਬਠਿੰਡਾ ਦੇ ਰਹਿਣ ਵਾਲੇ ਡਾਕਟਰ ਲਗਾਤਾਰ ਵਿਦੇਸ਼ਾਂ ਤੋਂ ਨੰਬਰ ਤੋਂ ਆ ਰਹੀਆਂ ਕਾਲਾਂ ਨੂੰ ਦੋ ਕਰੋੜ ਦੀ ਫਿਰੌਤੀ ਮੰਗੀਆਂ ਜਾ ਰਹੀਆਂ ਸਨ। ਇਸ ਸੰਬੰਧੀ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਉਹਨਾਂ ਨੂੰ ਇੱਕ ਆਈ ਟਵੰਟੀ ਕਾਰ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਇਸ ਘਟਨਾ ਦੀ ਸਾਜ਼ਿਸ਼ ਰਚਣ ਵਾਲੇ ਵਿਅਕਤੀ ਵੀ ਪੁਲਿਸ ਸ਼ਨਾਖਤ ਕਰ ਲਿਆ ਗਿਆ ਹੈ, ਜਿਸ ਨੇ ਕਿ ਵਿਦੇਸ਼ਾਂ ਵਿੱਚ ਆਈਲੈਟਸ ਕੀਤਾ ਹੋਇਆ ਸੀ ਅਤੇ ਉਸਨੇ ਦੋ ਕਰੋੜ ਰੁਪਏ ਦੀ ਫਿਰੌਤੀ ਮੰਗ ਕੇ ਡਾਕਟਰ ਤੋਂ ਵਿਦੇਸ਼ੀ ਨੰਬਰ ਰਾਹੀਂ ਕਰੋੜਾਂ ਰੁਪਏ ਮੰਗ ਕੀਤੀ ਗਈ ਸੀ ਅਤੇ ਗ੍ਰਿਫਤਾਰ ਕੀਤੇ ਗਏ ਤਿੰਨੇ ਨੌਜਵਾਨਾਂ ਦਾ ਨਾਮ ਵੱਖੋ-ਵੱਖ ਧਾਰਾਵਾਂ ਤਹਿਤ ਦਰਜ ਕਰ ਲਏ ਗਏ ਹਨ ਤੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਨੌਜਵਾਨਾਂ ਖਿਲਾਫ ਪਹਿਲਾਂ ਕੋਈ ਕੇਸ ਦਰਜ ਨਹੀਂ ਸੀ ਅਤੇ ਡਾਕਟਰਾਂ ਦੀ ਪਛਾਣ ਡਾਕਟਰ ਦੀ ਵੀ ਪਛਾਣ ਵੀ ਰੱਖੀ ਗਈ ਹੈ ਤੇ ਸੁਰੱਖਿਆ ਕਾਰਨਾਂ ਕਰਕੇ ਪੁਲਿਸ ਦੁਆਰਾ ਗੁਪਤ। ਦੇਖਦੇ ਹਾਂ ਆਉਣ ਵਾਲੇ ਦਿਨਾਂ ਵਿੱਚ ਹੋਰ ਕੀ ਕੀ ਕਾਰਵਾਈਆਂ ਹੁੰਦੀਆਂ ਹਨ ਅਤੇ ਕੀ ਕੀ ਨਜ਼ਰ ਆਏ ਐਸਐਸਪੀ ਬਠਿੰਡਾ। ਰਿਪੋਰਟ ਹਰਮਿੰਦਰ ਸਿੰਘ ਅਵਿਨਾਸ਼, ਬਠਿੰਡਾ ਤੋਂ।
ਮੌੜ ਅ, ਇਲਾਕੇ ਦੇ ਵਿੱਚ ਇੱਕ ਵਿਅਕਤੀ ਨੂੰ ਕੁਝ ਦਿਨ ਪਹਿਲਾਂ ਫਿਰੌਤੀ ਦੀ ਕਾਲ ਆਈ ਸੀਗੀ, ਜਿਸ ਦੇ ਵਿੱਚ ਬਾਹਰਲਾ ਇੱਕ ਨੰਬਰ ਆਇਆ ਸੀਗਾ। ਫਿਰ ਬਾਹਰਲੇ ਦੋ ਤਿੰਨ ਨੰਬਰਾਂ ਤੋਂ ਵੱਖ-ਵੱਖ ਕਾਲਾਂ ਕਈ ਦਿਨਾਂ ਤੱਕ ਆਉਂਦੀ ਰਹੀਆਂ, ਜਿਸ ਦੇ ਵਿੱਚ ਪਹਿਲਾਂ ਦੋ ਕਰੋੜ ਦੀ ਫਿਰੌਤੀ ਮੰਗੀ ਜਾ ਰਹੀ ਸੀਗੀ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਉਹ ਹੌਲੀ-ਹੌਲੀ ਕਰਕੇ ਫਿਰੌਤੀ ਦੀ ਰਕਮ ਘਟ ਕੇ ਪੰਜਾਹ ਲੱਖ ਤੱਕ ਆ ਗਈ ਸੀਗੀ। ਤਾਂ ਇਹਦੇ ਵਿੱਚ ਜਿਹੜਾ ਕਾਲਰ ਵਿਅਕਤੀ ਸੀਗਾ, ਉਹਨੇ ਕਿਸੇ ਵੀ ਪਾਰਟਿਕੂਲਰ ਗੈਂਗ ਦਾ ਨਾਮ ਨਹੀਂ ਸੀ ਲਿਆ। ਅਸੀਂ ਐਫ ਆਈ ਆਰ ਦਰਜ ਕਰਕੇ ਸਾਡੀ ਟੀਮਾਂ ਜਿਹੜੀ ਹੈਗੀ, ਸਾਡੇ S P D, D S P D, D S P sub division Maur, C I A the teams ਤੇ ਬਾਕੀ ਸਾਰੇ ਜਿਹੜੇ ਵੀ ਆਪਣੇ ਸਟਾਫ ਵਾਲੇ ਹੈਗੇ, ਉਹ ਕੰਮ ਤੇ ਲੱਗੇ ਸੀਗੇ ਤੇ ਸਾਡਾ ਆਪਰੇਸ਼ਨ ਇਹ ਚੱਲਦਾ ਰਿਹਾ ਕਾਫੀ ਦਿਨ ਤੱਕ। ਫਾਈਨਲੀ ਇਹ ਜਿਹੜੇ ਹੈਗੇ, ਅਸੀਂ ਇਹ ਜਿਹੜਾ ਕਾਲਰ ਸੀਗਾ ਤੇ ਇਹਦੇ ਸਾਥੀ ਸੀਗੇ, ਸਾਰਾ ਮੈਟਰ ਕਰੈਕ ਕਰਨ 'ਚ ਕਾਮਯਾਬ ਹੋਏ। ਤਾਂ ਇਹ ਅਸਲ 'ਚ ਕਹਾਣੀ ਇਹ ਨਿਕਲੀ ਕਿ ਇੱਕ ਵਿਅਕਤੀ ਸੀਗਾ, ਇੱਕ ਮੁੰਡਾ ਜਿਹੜਾ ਕਿ ਮੌੜ ਤੋਂ ਗਿਆ ਸੀ ਆਈਲੈਟਸ ਕਰਕੇ ਬਾਹਰ, ਤਾਂ ਉਹ ਜਿਹੜਾ ਲੋਕਲ ਵਿਅਕਤੀ ਸੀਗਾ ਉਹਦੇ ਬਾਰੇ ਜਾਣਕਾਰੀ ਰੱਖਦਾ ਸੀਗਾ। ਬਾਹਰ ਇਹਦੇ ਨਾਲ ਦੇ ਹੋਰ ਜਿਹੜੇ ਮੁੰਡੇ ਉੱਥੇ ਸੀਗੇ, ਉਹਨਾਂ ਨੇ ਮਿਲ ਕੇ ਸਕੀਮ ਬਣਾਈ ਕਿ ਫਿਰੌਤੀ ਕਾਲ ਕਰਕੇ ਜੋ ਹੈ ਇਹ ਪੈਸੇ ਜਿਹੜੇ ਐਂਠਣ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਉਹਨੇ ਬੜੀ ਸਪੈਸੀਫਿਕ ਜਾਣਕਾਰੀ ਜਿਹੜੀ ਉਹਦੀ ਸੀਗੀ ਉਸ ਵਿਅਕਤੀ ਬਾਰੇ, ਉਹ ਉਹਨੂੰ ਦਿੱਤੀ, ਕਿਉਂਕਿ ਇੱਕ ਲੋਕਲ ਵਿਅਕਤੀ ਇਨਵੋਲਵ ਸੀਗਾ ਤੇ ਉਹਦੇ ਕੋਲ ਕਾਫੀ ਇਹਦੀ ਜਾਣਕਾਰੀ ਸੀਗੀ। ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜੇ ਤਿੰਨ ਲੋਕਲ ਸਾਥੀ ਸੀਗੇ ਜਿਹੜੇ ਪੰਜਾਬ 'ਚ ਰਹਿੰਦੇ ਸੀਗੇ, ਇਹ ਵਿਅਕਤੀ ਤਾਂ ਜਿਹੜੇ ਬੈਠੇ ਹੈ, ਦੋ ਮਾਸਟਰਮਾਈਂਡ ਜਿਹੜੇ ਬਾਹਰ ਬੈਠੇ ਜਿਨ੍ਹਾਂ ਨੇ ਕਾਲਾਂ ਕੀਤੀ, ਇਹਨਾਂ ਦੇ ਤਿੰਨ ਸਾਥੀ ਪੰਜਾਬ ਦੇ ਵਿੱਚ ਸੀਗੇ। ਤਾਂ ਸਾਡੀ ਟੈਕਨੀਕਲ ਇਨਪੁਟ, ਹਿਊਮਨ ਇੰਟੈਲੀਜੈਂਸ ਅਤੇ ਸਾਡੀ ਟੀਮ ਦੀ ਜਿਹੜੀ ਆਪਰੇਸ਼ਨਲ ਜਿਹੜੀ ਹੈ ਕੈਪੇਬਿਲਿਟੀ, ਉਹਦੇ ਕਰਕੇ ਇਹਨਾਂ ਨੇ ਇਹ ਤਿੰਨ ਵਿਅਕਤੀ ਗ੍ਰਿਫਤਾਰ ਕਰ ਲਏ। ਜਿਹੜੇ ਵਿਅਕਤੀ ਗ੍ਰਿਫਤਾਰ ਹੋਏ, ਇਹਨਾਂ ਦੇ ਨਾਂ ਹੈਗੇ ਮਨਿੰਦਰ ਸਿੰਘ ਉਰਫ ਅਮਨ, ਇਹ ਰਹਿਣ ਵਾਲਾ ਹੈਗਾ ਜ਼ਿਲ੍ਹਾ ਐਸ ਬੀ ਐਸ ਨਗਰ ਦਾ। ਮਨਪ੍ਰੀਤ ਸਿੰਘ ਉਰਫ ਮਨੀ, ਜੋ ਕਿ ਟੈਕਸੀ ਡਰਾਈਵਰ ਦਾ ਕੰਮ ਕਰਦਾ ਹੈ, ਇਹ ਵੀ ਜ਼ਿਲ੍ਹਾ ਐਸ ਬੀ ਐਸ ਨਗਰ ਦਾ ਰਹਿਣ ਵਾਲਾ ਹੈਗਾ। ਜਸਕਰਨ ਸਿੰਘ ਉਰਫ ਲਿਖਾਰੀ, ਇਹ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ। ਇਹਨਾਂ ਤਿੰਨਾਂ ਵਿਅਕਤੀਆਂ ਤੇ ਕੋਈ ਵੀ ਮੁਕੱਦਮਾ ਪਹਿਲਾਂ ਦਰਜ ਨਹੀਂ ਹੈ। ਹਾਲਾਂਕਿ ਤਫਤੀਸ਼ ਦੌਰਾਨ ਅਸੀਂ ਇਹ ਗੱਲ ਜਿਹੜੀ ਹੈਗੀ, ਹੁਣ ਦੌਰਾਨ ਤਫਤੀਸ਼ ਅਸੀਂ ਪਤਾ ਕਰ ਰਹੇ ਹਾਂ ਕਿ ਇਹਨਾਂ ਦੇ ਨਾਲ ਹੋਰ ਕੋਈ ਵਿਅਕਤੀ ਤਾਂ ਜੁੜੇ ਹੋਏ ਨਹੀਂ ਹੈ। ਇਹਨਾਂ ਦਾ ਇਸ ਤਰੀਕੇ ਦਾ ਕੋਈ ਪਹਿਲਾਂ ਇਹਨਾਂ ਨੇ ਕੋਈ ਇਸ ਤਰੀਕੇ ਦਾ ਆਪਰੇਸ਼ਨ ਕੀਤਾ ਹੋਵੇ, ਕਿਸੇ ਨੂੰ ਬੇਵਕੂਫ ਬਣਾ ਕੇ ਗੈਂਗਸਟਰਾਂ ਦੇ ਨਾਂ ਤੇ ਜਾਂ ਇਸ ਤਰੀਕੇ ਦਾ ਕਰਕੇ ਕੋਈ ਫਿਰੌਤੀ ਦੀ ਰਕਮ ਕਿਸੇ ਤੋਂ ਐਂਠੀ ਹੋਵੇ, ਉਹਦੇ ਬਾਰੇ ਅਸੀਂ ਜਾਣਕਾਰੀ ਹਾਸਲ ਕਰ ਰਹੇ ਹਾਂ।
ਐਸਐਸਪੀ ਸਾਹਿਬ, ਇਹਦੇ 'ਚ ਜਿਹੜਾ ਮਨਿੰਦਰ ਸਿੰਘ ਹੈ, ਇਹ ਦੁਬਈ ਗਿਆ ਹੋਇਆ ਸੀਗਾ?
ਦੇਖੋ ਜੀ, ਜਿਹੜੇ ਇਹਨਾਂ ਦੇ ਪਿਛੋਕੜ ਹੈਗਾ, ਉਹ ਸਾਰਾ ਦੌਰਾਨ ਤਫਤੀਸ਼ ਦੇ ਦੌਰਾਨ ਸਾਹਮਣੇ ਆਏਗਾ।
ਓਕੇ, ਇੱਕ ਇਹਦੇ 'ਚ ਜਿਹੜਾ ਹੋਰ ਪਤਾ ਲੱਗਿਆ, ਜਿਹਦੇ ਤੁਸੀਂ ਜ਼ਿਕਰ ਕਰ ਰਹੇ ਹੋ ਵੀ ਇੱਕ ਬੰਦਾ ਉਸ ਤੋਂ ਆਈਲੈਟਸ ਕਰਕੇ ਗਿਆ, ਇਹ ਕੋਈ ਅਭਿਸ਼ੇਕ ਗਰਗ ਹੈ ਜਿਹਨੇ ਪੂਰੀ ਸੂਚਨਾ ਪ੍ਰੋਵਾਈਡ ਕਰਵਾਈ ਸੀ ਡਾਕਟਰ ਸਾਹਿਬ ਬਾਰੇ?
ਜਿਹੜਾ ਡਿਟੇਲਸ, ਨਾਮਾਂ ਦਾ ਖੁਲਾਸਾ ਅਸੀਂ ਉਦੋਂ ਹੀ ਕਰਾਂਗੇ ਜੇ ਸਾਨੂੰ ਕਨਫਰਮ ਹੁੰਦੇ। ਜਿਹੜੇ ਕਨਫਰਮ ਹੋ ਗਏ, ਉਹ ਤੁਸੀਂ ਉਹ ਤੁਹਾਨੂੰ ਦੱਸਦੇ ਅਸੀਂ।
ਜਦੋਂ ਹੁਣ ਤੁਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਇਹਨਾਂ ਤੋਂ ਕੋਈ ਪੈਸਾ ਬਰਾਮਦ ਹੋਇਆ ਵੀ ਇਹ ਲੈਣ ਆਏ ਸੀ ਮਨੀ ਐਕਸਚੇਂਜਰ ਤੋਂ ਜਾਂ ਕਿੱਦਾਂ ਕੀ ਸੀ?
ਐਜ਼ ਸੱਚ ਕੋਈ ਰਿਕਵਰੀ ਨਹੀਂ ਹੈ, ਲੇਕਿਨ ਤਫਤੀਸ਼ ਦੌਰਾਨ ਜੇ ਕੋਈ ਸਾਹਮਣੇ ਆਏਗਾ ਇਹਨਾਂ ਨੇ ਪਹਿਲਾਂ ਕਿਸੇ ਤਰੀਕੇ ਦੀ ਕੋਈ ਕਿਸੇ ਨਾਲ ਕੀਤੀ ਹੋਏਗੀ ਰਿਕਵਰੀ। ਗੱਡੀ ਦੀ ਰਿਕਵਰੀ ਇੱਕ ਹੈਗੀ ਜਿਸ ਤੇ ਆਏ ਸੀਗੇ, ਉਹ ਆਈ ਟਵੰਟੀ ਕਾਰ ਜਿਹੜੀ ਮਨੀ ਦੀ ਹੈਗੀ ਹੈ, ਉਹ ਅਸੀਂ ਰਿਕਵਰ ਕਰ ਚੁੱਕੇ ਹਾਂ ਤੇ ਬਾਕੀ ਰਿਕਵਰੀ ਤਫਤੀਸ਼ ਦੌਰਾਨ ਹੀ ਹੋਏਗੀ।
ਗ੍ਰਿਫਤਾਰ ਕਿੱਥੋਂ ਕੀਤੇ ਹੈ?
ਇਹ ਗ੍ਰਿਫਤਾਰੀ ਦੀ ਲੋਕੇਸ਼ਨ ਜਿਹੜੀ ਹੈਗੀ ਹੈ, ਉਹ ਆਪਣੇ ਆਪਣੇ ਜ਼ਿਲ੍ਹੇ ਤੋਂ ਹੀ ਕੀਤੇ ਗਏ ਨੇ ਗ੍ਰਿਫਤਾਰ ਜੀ। ਦੱਸ ਦਾਂਗੇ ਬਾਅਦ 'ਚ ਸਪੈਸੀਫਿਕ, ਉਹ ਪ੍ਰੈਸ ਨੋਟ ਦੇ ਵਿੱਚ ਤੁਸੀਂ ਦੇਖ ਲਓ।
ਸਪੈਸੀਫਿਕ? ਆਏ।
ਸਰ, ਕੁੱਲ ਕਿੰਨੀ ਰਕਮ ਦੀ ਮੰਗ ਕੀਤੀ ਗਈ ਸੀਗੀ ਜਿਹੜੀ ਇਹ ਸੀਗੀ? ਜਿਹੜੇ ਡਾਕਟਰਸ ਨੇ, ਉਹ ਪ੍ਰਾਈਵੇਟ ਡਾਕਟਰ ਨੇ, ਕਿਸ ਚੀਜ਼ ਦੇ ਡਾਕਟਰ ਨੇ?
ਨਹੀਂ, ਵਿਅਕਤੀ ਬਾਰੇ ਅਸੀਂ ਕੋਈ ਖੁਲਾਸਾ ਨਹੀਂ ਕਰ ਰਹੇ ਜੀ, ਕਿਉਂਕਿ ਉਹਦੀ ਸੀਕ੍ਰੇਸੀ ਇੰਪੋਰਟੈਂਟ ਹੁੰਦੀ, ਉਹ ਅਸੀਂ ਕੋਈ ਜਾਣਕਾਰੀ ਨਹੀਂ।
ਅੱਛਾ, ਠੀਕ ਹੈ।
ਇਹ ਕਾਲ ਜਿਹੜੀ ਕੀਤੀ ਗਈ ਹੈ, ਇੱਧਰ ਦੇ ਨੰਬਰ ਤੇ ਸੀ ਜਾਂ ਉੱਧਰ ਦੇ ਨੰਬਰ ਤੇ ਸੀ, ਆਪਣਾ ਬਾਹਰ ਦੇ ਨੰਬਰ ਤੇ?
ਬਾਹਰਲੇ ਨੰਬਰਾਂ ਤੋਂ ਕਾਲ ਆਈ ਸੀ ਜੀ।
ਕਾਲ ਆਈ ਸੀ, WhatsApp ਕਾਲ ਆਈ ਸੀ, ਵਾਇਸ ਕਾਲ ਸੀ ਜਾਂ ਕਿਸ ਤਰ੍ਹਾਂ?
ਵੱਖ-ਵੱਖ ਵੱਖ-ਵੱਖ ਤਰੀਕੇ ਦੀ ਕਾਲਾਂ ਆਈ ਸੀ।
ਠੀਕ।
ਫਿਰੌਤੀ ਮੰਗਣ ਦੀ ਕੋਈ ਐਵੀਡੈਂਸ, ਰਿਕਾਰਡਿੰਗ?
ਉਹ ਐਵੀਡੈਂਸ ਤਾਂ ਤਫਤੀਸ਼ ਦੌਰਾਨ ਆਏਗੀ ਨਾ ਜੀ ਸਾਹਮਣੇ।
ਪਰ ਇਹਦੇ 'ਚ ਇੱਕ ਗੱਲ ਹੋਰ ਹੈ।
ਇਹ ਐਵੀਡੈਂਸ ਕਦੋਂ ਤੱਕ ਹੋ ਜਾਏਗੀ?
ਅ, ਜਿਹੜਾ ਅ, ਜੋ ਵੀ ਟਾਈਮਲਾਈਨਸ ਹੈਗੀ ਇਨਵੈਸਟੀਗੇਸ਼ਨ ਦੀ, ਉਹਦੇ ਅਕੋਰਡਿੰਗ, ਐਕਟ ਦੇ ਅਕੋਰਡਿੰਗ ਅਸੀਂ ਪੂਰੀ ਕਰਦੇ ਹਾਂ।
ਕੋਈ ਟਾਈਮ ਮਹੀਨਾ, ਦੋ ਮਹੀਨਾ?
ਨਵੇਂ ਕਾਨੂੰਨ ਅਨੁਸਾਰ।
ਅ, ਜਿਹੜਾ ਇਹ ਤਾਂ ਐਕਟ ਪਹਿਲਾਂ ਹੀ ਦਰਜ ਹੋ ਗਿਆ ਸੀਗਾ, ਹੈ ਨਾ? This is registered before the new laws, so investigation ਛੇਤੀ ਤੋਂ ਛੇਤੀ ਕਰ ਦਾਂਗੇ ਜੀ ਕੰਪਲੀਟ।
ਸਰ, ਇਹਦੇ 'ਚ ਜਿਹੜੇ ਇਹ ਤਿੰਨੋਂ ਅਕਿਊਜ਼ਡ ਹੈ, ਇਹ ਇੱਥੇ ਪੈਸੇ ਲੈਣ ਆਏ ਸੀ ਮਨੀ ਐਕਸਚੇਂਜਰ ਤੋਂ ਜਾਂ ਕਿੱਦਾਂ? ਜਿਹੜੀ ਮੇਰੇ ਸੋਰਸ ਆ ਉਹ ਇਹ ਦੱਸ ਰਹੇ ਆ।
ਦੇਖੋ ਜੀ, ਸਾਡੀ ਆਪਰੇਸ਼ਨਲ ਡਿਟੇਲ ਅਸੀਂ ਸਾਰੀ ਡਿਸਕਲੋਜ਼ ਨਹੀਂ ਕਰ ਸਕਦੇ। ਆਪਰੇਸ਼ਨਲ ਡਿਟੇਲਸ ਹੈਗੀ, ਉਹ ਅਸੀਂ ਕਿੰਨ ਕਿੱਦਾਂ ਟਰੇਸ ਕੀਤਾ, ਉਹ ਕੀਤਾ, because ਇਹਨੂੰ ਇਹਦੇ ਨਾਲ ਜੀ ਨਹੀਂ, we cannot disclose these operational details.
ਨਹੀਂ, ਮੈਂ ਟ੍ਰੇਸ ਤਾਂ ਨਹੀਂ ਪੁੱਛ ਰਿਹਾ ਤੁਹਾਨੂੰ, ਮੈਂ ਸਿਰਫ ਇੰਨਾ ਹੀ ਪੁੱਛ ਰਿਹਾ ਵੀ।
Thank you ਜੀ।